ਪੁਨੀਆ ਕਰੋ ਪੁਨੀਆ ਕਰੋ ਜੇ ਵੀ ਸਰਕਾਰ ਮਰਦਾਬ ਮਰਦਾਬ ਲੋਕਾਬ ਮਰਦਾਬ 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 ਜਿੰਦਾਬਾਦ ਮਰਦਾਬ ਸਰਕਾਰ ਮਰਦਾਬ ਜਿੰਦਾਬਾਦ ਜਿੰਦਾਬਾਦ ਇਸ ਤਰ੍ਹਾਂ ਵੀ ਅੱਜ ਸਾਰੀ ਦੁਨੀਆ ਦੇ ਵਿੱਚ ਇਹ ਡਬਲਿਊਟੀਓ ਦੀ ਜਿਹੜੀ ਮੀਟਿੰਗ ਹੋ ਰਹੀ ਹੈ ਉਹਦੇ ਵਿਰੋਧ ਚ 3 ਦਿਨਾਂ ਸੈਸ਼ਨ ਡਬਲਿਊਟੀਓ ਦਾ ਚੱਲ ਰਿਹਾ ਅੱਜ ਤੋਂ ਸ਼ੁਰੂ ਹੋਇਆ ਉਦੇ ਵਰੋਤ ਸਾਰੀ ਦੁਨੀਆ ਦੇ ਵਿੱਚ ਕਿਸਾਨ ਜਿਹੜਾ ਟਰੈਕਟਰ ਲੈ ਕੇ ਸੜਕਾਂ ਦੇ ਉੱਤੇ ਰਿਹਾ ਫਰਾਂਸ ਵਿੱਚ ਵੀ ਅੱਜ ਕਿਸਾਨ ਟਰੈਕਟਰਾਂ ਟਰੈਕਟਰ ਲੈ ਕੇ ਸੜਕਾਂ ਤੇ ਖੜੇ ਐ ਭਾਰਤ ਵਿੱਚ ਅਸੀਂ ਵੀ ਐਸਕੇਐਮ ਵੱਲੋਂ ਕਾਲ ਦਿੱਤੀ ਹੈ ਵੀ ਸਾਰੇ ਕਿਸਾਨ ਆਪਣੇ ਟਰੈਕਟਰ ਲੈ ਕੇ 11 ਤੋਂ 4 ਵਜੇ ਤੱਕ ਸੜਕਾਂ ਤੇ ਖੜੇ ਰਹਿਣਗੇ ਔਰ ਸਾਡਾ ਪ੍ਰੋਟੈਸਟ ਹੈ ਸਾਡੀਆਂ ਜਿਹੜਾ ਡਬਲਿਊਟੀਓ ਦੀਆਂ ਪਾਬੰਦੀਆਂ ਉਹਦੇ ਕਰਕੇ ਇੱਕ ਸਾਡੇ ਰਸਤੇ 'ਚ ਰੋੜਾ ਹੈ ਵੀ ਉਹ ਐਮਐਸਪੀ ਖਤਮ ਕਰਨਾ ਚਾਹੁੰਦੇ ਨੇ ਸਾਡੀ ਸਾਡਾ ਇੱਕ ਅੰਦੋਲਨ ਚੱਲ ਰਿਹਾ ਭਾਰਤ ਵਿੱਚ ਇਹਦੇ 'ਚ ਅਸੀਂ ਮਕਤਬੋਰ ਤੇ ਕਹਿੰਦੇ ਆਂ ਵੀ ਐਮਐਸਪੀ ਜਿਹੜੀ ਐ ਸਾਨੂੰ ਉਹ ਉਹਨੂੰ ਲਾਗੂ ਕਰਨ ਵਾਸਤੇ ਦੀ ਗਰੰਟੀ ਦੇਣ ਵਾਸਤੇ ਕਾਨੂੰਨ ਬਣਾਓ ਔਰ ਐਮਐਸਪੀ ਤੈਅ ਕਰਨ ਦਾ ਫਾਰਮੂਲਾ ਜਿਹੜਾ ਸੁਆਮੀਨਾਥਨ ਕਮਿਸ਼ਨ ਨੇ ਸੀ2+50% ਉਹਨੂੰ ਲਾਗੂ ਕਰੋ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਕਰਜ਼ੇ ਮਾਫ਼ ਕਰੋ ਕਿਸਾਨਾਂ ਨੂੰ ਵੀ ਇੱਕ ਆਮ ਜਿਹੜੇ ਮੁਲਾਜ਼ਮ ਨੇ ਉਹਨਾਂ ਵਾਂਗ 10000 ਰੁਪਏ ਮਹੀਨਾ ਪੈਨਸ਼ਨ ਦਿਓ ਇਹ ਇਦਾਂ ਨਹੀਂ ਸਾਡੀ ਮੰਗਾਂ ਨਹੀਂ ਜਿਨ੍ਹਾਂ ਦੇ ਉੱਤੇ ਸਾਡੀ ਲੜਾਈ ਜਾਰੀ ਹੈ ਔਰ ਉਹ ਇਸ ਮੌਕੇ ਥਾਂ-ਥਾਂ ਦਰਨੇ ਮੁਜਾਰੇ ਅੰਦੋਲਨ ਹੋ ਰਹੇ ਨੇ ਇੱਥੇ ਪੰਜਾਬ ਵਿੱਚ ਹੀ ਕੰਦੂਲਨ ਚੱਲ ਰਿਹਾ ਹੈ ਉੱਥੇ ਐਡਾ ਤਸ਼ੱਦਦ ਹੋਇਆ ਕਿਸਾਨਾਂ ਦੇ ਉੱਤੇ ਇੱਕ ਕਿਸਾਨ ਸ਼ਹੀਦ ਹੋ ਗਿਆ ਗੋਲੀ ਨਾਲ ਚਾਰ ਹੋਰ ਕਿਸਾਨ ਵੀ ਸ਼ਹੀਦ ਹੋਏ 250 ਕਿਸਾਨ ਉੱਤੇ ਫੱਟੜ ਹੋਇਆ ਅਸੀਂ ਆਪਣੇ ਐਸਕੇਮ ਵੱਲੋਂ ਮੈਂ ਕੱਲ ਚੰਡੀਗੜ੍ਹ ਹਾਈ ਕੋਰਟ ਦੇ ਵਕੀਲਾਂ ਨਾਲ ਬੈਠ ਕੇ ਕੇਸ ਤਿਆਰ ਕਰਵਾ ਕੇ ਆਏ ਇੱਕ ਦੋ ਦਿਨਾਂ ਵਿੱਚ ਹਾਈ ਕੋਰਟ ਜੁਰੀਟ ਦਾਇਰ ਹੋ ਜਾਏਗੀ ਪਈ ਜਿਹੜੇ ਕਿਸਾਨਾਂ ਤੇ ਗੋਲੀਆਂ ਮਾਰੀਆਂ ਜਿਨ੍ਹਾਂ ਦੇ ਪੀਅਰ ਗੈਸ ਛੱਡੀ ਐ ਉਹਦੇ ਉਹ ਪੰਜ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਦੀ ਦੋਨਾਂ ਅੱਖਾਂ ਦੀ ਨਿਗਾ ਚਲੀ ਗਈ ਜਿਹਦੀ ਨਿਗਾ ਚਲੀ ਗਈ ਉਹ ਤਾਂ ਸਾਰੀ ਉਮਰ ਵਾਸਤੇ ਮਰਿਆਂ ਤੋਂ ਵੀ ਪੜਾ ਤੇ ਉਹਨਾਂ ਦੀ ਕੋਈ ਗੱਲ ਕਿਉਂ ਨਹੀਂ ਕਰ ਰਿਹਾ ਉਹਨਾਂ ਦੇ ਉਹਨਾਂ ਦਾ ਕੋਈ ਪਰਚਾ ਕਿਉਂ ਨਹੀਂ ਦਰਜ ਕਰ ਰਹੇ ਉਹ ਜਿਹੜਾ 302 ਦਾ ਉਹਦੇ ਪਰਚੇ ਤੇ ਹਰਿਆਣਾ ਸਰਕਾਰ ਕਹਿੰਦੀ ਐ ਜੀ ਸਾਡੇ ਇਲਾਕੇ 'ਚ ਮਰਿਆ ਇਹ ਕਹਿੰਦੇ ਨੇ ਸਾਡੇ ਇਲਾਕੇ 'ਚ ਮਰਿਆ ਦੋਨੋਂ ਸਰਕਾਰਾਂ ਟਾਲੇ ਬੁੱਤੇ ਲਾਉਣ ਵਾਸਤੇ ਐਫ ਆਈ ਆਰ ਨਹੀਂ ਕਰ ਰਹੀਆਂ ਉਹਦਾ ਪੋਸਟਮਾਰਟਮ ਕਰਕੇ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ ਨੇ ਸਾਡਾ ਸਾਡੀ ਜਿਮਾਨਤ ਹੈ ਕੋਈ ਸਰ ਤਸ਼ੱਦਦ ਦਾ ਜਿਹੜਾ ਕੀਤਾ ਉਹਦੀ ਉਹਦੀ ਮਾਫੀ ਤਾਂ ਮੰਗੇ ਹੀ ਸਰਕਾਰ ਪਹਿਲਾਂ ਐਫ ਆਈ ਆਰ ਕਰਕੇ ਜਿਹੜਾ ਹਰਿਆਣੇ ਦੇ ਵੀ ਹੈਗਾ ਫੂਲ ਮਿਨਿਸਟਰ ਉੱਤੇ ਦਾ ਚੀਫ ਮਿਨਿਸਟਰ ਉੱਤੇ ਦਾ ਡੀਜੀਪੀ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਅਮਿਤ ਸ਼ਾਹ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਕਿਉਂਕਿ ਉਹਦੇ ਉਹਦੇ ਹਦਾਇਤਾਂ ਦੇ ਬਿਨਾ ਐਦਾਂ ਬੈਰੀਕੇਡ ਬੰਦ ਨਹੀਂ ਹੋ ਸਕਦੇ ਜਿਵੇਂ ਬੈਰੀਕੇਡ ਲਾ ਕੇ ਪੰਜਾਬ ਨੂੰ ਸੀਲ ਕੀਤਾ ਗਿਆ ਸਾਰੇ ਦੇਸ਼ਾਂ ਉਹ ਅਲੱਗ ਕੀਤਾ ਗਿਆ ਇਹ ਤੋੜ ਨਹੀਂ ਅਨਕਨਸਟੀਚੂਨਲ ਹੈ ਵਿਧਾਨ ਤੇ ਸਾਡੇ ਕਿਤੇ ਨਹੀਂ ਲਿਖਿਆ ਸੰਵਿਧਾਨ ਚ ਕੋਈ ਏਦਾਂ ਸਰਕਾਰ ਨੂੰ ਕੋਈ ਅਧਿਕਾਰ ਹੈ ਜਿਹੜੀ ਨੈਸ਼ਨਲ ਹਾਈਵੇਸ ਨੂੰ ਉਹਨਾਂ ਨੂੰ ਰੋਕਿਆ ਜਾਏ ਨੈਸ਼ਨਲ ਹਾਈਵੇਸ ਰੋਕਣ ਦੇ ਆਉਣ ਜਾਣ ਵਾਸਤੇ ਬਣਾਈਆਂ ਔਰ ਕਮਾਲ ਇਹ ਹੈ ਕਿ ਕਿਸਾਨਾਂ ਦੇ ਹੱਥ ਵਿੱਚ ਕੋਈ ਹਥਿਆਰ ਨਹੀਂ ਔਰ ਸ਼ਾਂਤਮਈ ਜਾ ਰਹੇ ਨੇ ਤੇ ਉਹਨਾਂ ਨੂੰ ਗੋਲੀਆਂ ਨਾਲ ਬੈਰੀਕੇਡ ਲਾ ਲਾ ਕੇ ਰੋਕਿਆ ਹੋਇਆ ਹੈ ਤੇ ਇਹ ਕਿਸੇ ਦੇਸ਼ ਚ ਦੁਨੀਆ ਦੇ ਕਿਸੇ ਵੀ ਦੇਸ਼ ਚ ਇਸ ਤਰ੍ਹਾਂ ਦਾ ਵਰਤਾਰਾ ਦੇਖਣ ਨੂੰ ਨਹੀਂ ਮਿਲਦਾ ਅਸੀਂ ਉਹਦੀ ਸਖਤ ਸ਼ਬਦਾਂ ਚ ਨਿੰਦਾ ਕਰਦੇ ਹਾਂ ਔਰ ਜਿਹੜਾ ਤਸ਼ੱਦਦ ਹੋਇਆ ਕਿਸਾਨਾਂ ਤੇ ਉਹਦੀ ਨਿੰਦਾ ਕਰਦੇ ਆਂ ਦੂਸਰਾ ਏ ਟੀਓ ਦੀ ਜਿਹੜੀ ਬੈਠਕ ਹੋ ਰਹੀ ਹੈ ਸਾਡਾ ਕਹਿਣਾ ਹੈ ਭਾਰਤ ਸਰਕਾਰ ਨੂੰ ਕਿ ਐਗਰੀਕਲਚਰ ਨੂੰ ਘੱਟੋ-ਘੱਟ ਜੇ ਤੁਸੀਂ ਬਾਕੀ ਵਪਾਰ ਰੱਖਣੇ ਜੇ ਸਦਕੇ ਰੱਖੋ ਐਗਰੀਕਲਚਰ ਨੂੰ ਘੱਟੋ-ਘੱਟ ਟੀਓ ਤੋਂ ਬਾਹਰ ਕਰੋ ਇਹ ਇਹਨੂੰ ਬਚਾਉਣਾ ਏਡੀ ਵੱਡੀ ਗਿਰਤੀ ਜਿਹੜੇ ਲੋਕ ਖੇਤੀ ਤੇ ਆਪਣੀ ਜ਼ਿੰਦਗੀ ਚਲਾਉਂਦੇ ਨੇ ਇਹਨਾਂ ਨੂੰ ਨਾ ਤਾਂ ਹੋਰ ਕੋਈ ਕੰਮ ਆਉਂਦਾ ਨਾ ਇਹਨਾਂ ਕੋਈ ਸਕਿੱਲ ਹੈ ਨਾ ਇਹਨਾਂ ਕੋਈ ਬਿਜ਼ਨਸ ਕਰਨ ਵਾਸਤੇ ਪੈਸਾ ਹੈ ਇਹਨਾਂ ਨੂੰ ਜੇ ਤੁਸੀਂ ਇਹਨਾਂ ਕੋਲੋਂ ਜ਼ਮੀਨਾਂ ਲੈ ਲੋਗੇ ਖੇਤੀ ਤੋਂ ਕੱਢ ਦੇਓਗੇ ਇਹ ਜਾਣ ਕੇ ਕਿੱਥੇ ਕਰਨਗੇ ਕੀ ਇਹ ਦਾ ਕੋਈ ਹੋਰ ਪਸ ਕਰਨ ਜੋਗੇ ਨਹੀਂ ਤੇ ਫਿਰ ਕੋਈ ਬਗਾਵਤ ਹੋਏਗੀ ਹੋਰ ਕੀ ਹੋਏਗਾ ਜੇ ਤੁਸੀਂ 80 ਕਰੋੜ ਲੋਕਾਂ ਨੂੰ ਉਹਨਾਂ ਦਾ ਧੰਦਾ ਖੋਲੋ ਅੱਜ ਦੁਨੀਆ ਦੇ ਵੱਡੇ ਜਿਹੜੇ ਅਰਬਖਰਮਪਤੀ ਨੇ ਬਿਲ ਗੈਸ ਦੇ ਖਿਲਾਫ ਫਰਾਂਸ ਵਿੱਚ ਰੂਮਾਨੀਆ ਵਿੱਚ ਜਰਮਨੀ ਵਿੱਚ ਸਾਰੇ ਯੂਰਪ ਦੇ ਵਿੱਚ ਸ਼ਾਂਤ ਮਜ਼ਾਰੇ ਹੋਏ ਨੇ ਔਰ ਲੱਖ ਲੱਖ ਏਕੜ ਜ਼ਮੀਨ ਹਰ ਦੇ ਵਿੱਚ ਖਰੀਦੀ ਪੁਰਿਆ ਜਾ ਰਿਹਾ ਹੈ ਉਹ ਕਹਿੰਦਾ ਵੀ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ ਦੁਨੀਆ ਦੇ ਉਹ ਚਾਹੁੰਦੇ ਨੇ ਵੀ ਜਿਹੜਾ ਖਾਣਾ ਹੈ ਇਹਦੇ ਤੇ ਸਾਡਾ ਕਬਜ਼ਾ ਹੋ ਜੇ ਆਮ ਦੁਨੀਆ ਸਾਡੀ ਸਾਡੀ ਗੁਲਾਮ ਹੋ ਜਾਏਗੀ ਖਾਣੇ ਤੋਂ ਬਿਨਾ ਮਨੁੱਖ ਜਿਉਦਾ ਨਹੀਂ ਰਹਿ ਸਕਦਾ ਕਾਰਪੋਰੇਟ ਹਾਊਸਿਸ ਦੀ ਅੱਖ ਹੈ ਉਹਨਾਂ ਕੋਲ ਇੰਡਸਟਰੀ ਤਾਂ ਹੈ ਹੀ ਉਹਨਾਂ ਨੇ ਕਿਹਾ ਇੰਡਸਟਰੀ ਤੋਂ ਬਿਨਾਂ ਸਭ ਤੋਂ ਬਿਨਾਂ ਮਨੁੱਖ ਖਾਣੇ ਤੋਂ ਬਿਨਾਂ ਮਨੁੱਖ ਜਿਉਦਾ ਨਹੀਂ ਰਹਿ ਸਕਦਾ ਇਸ ਕਰਕੇ ਖਾਣੇ ਤੇ ਕਬਜ਼ਾ ਕਰੋ ਖਾਣ ਵਾਲੀਆਂ ਚੀਜ਼ਾਂ ਖੇਤ ਚ ਪੈਦਾ ਹੁੰਦੀਆਂ ਉਹ ਕਹਿੰਦੇ ਇਹਨਾਂ ਤੋਂ ਜ਼ਮੀਨਾਂ ਲੈ ਲਓ ਜ਼ਮੀਨਾਂ ਲੈ ਕੇ ਅਸੀਂ ਖੇਤੀ ਕਰਵਾਵਾਂਗੇ ਔਰ ਨਾਲ ਹੀ ਇਹ ਵੀ ਬੜਾ ਸਪਸ਼ਟ ਕਰ ਦੇਣਾ ਜਿਸ ਪਾਸੇ ਨੂੰ ਭਾਰਤ ਸਰਕਾਰ ਚਲ ਰਹੀ ਹੈ ਇੱਥੇ ਜਿਹੜਾ ਸਾਡਾ ਸਮਰਾਲਾ ਸ਼ਹਿਰ ਹੈ ਇੱਥੇ ਜਿਹੜੀਆਂ ਦੁਕਾਨਾਂ ਨੇ ਛੋਟੀਆਂ-ਛੋਟੀਆਂ ਕੋਈ ਨਹੀਂ ਰਹਿਣੀ ਇੱਥੇ ਇੱਕ ਮਾਲ ਖੁੱਲ ਗਿਆ ਨਾ ਸੀਅਰਸ ਵਾਲੇ ਦਾ ਸਾਰੇ ਸਮਰਾਲੇ ਦੇ ਬਿਜ਼ਨਸ ਨੂੰ ਖਾਜੂ ਪਰ ਜਿੱਧਰ ਨੂੰ ਭਾਰਤ ਸਰਕਾਰ ਚੱਲ ਰਹੀ ਹੈ ਉਹ ਉਸੇ ਪਾਸੇ ਚੱਲ ਰਹੀ ਆ ਇੱਕ ਵੱਡਾ ਰੋਲਾ ਜਿਹੜੇ ਸਾਡੇ ਆਪਣੇ ਕਾਰਪੋਰੇਟ ਕਾਉਂਸਲਰਸ ਨੇ ਉਹ ਸਾਡੀ ਸਾਡੀ ਸਰਕਾਰ ਦੇ ਸਾਹਮਣੇ ਢੇਰ ਬਣ ਕੇ ਖੜੇ ਨੇ ਸਾਨੂੰ ਲੁੱਟਣ ਵਾਸਤੇ ਜਿਹੜਾ ਆਇਲ ਸੀਡ ਸਾਡੇ ਨਹੀਂ ਖਰੀਦੇ ਹੋਰੇ ਉਹ ਸਮਝ ਪੈਂਦੀ ਹੈ ਕਿ ਸਾਰੀ ਟੋਟਲ ਇੰਪੋਰਟ ਅਡਾਨੀ ਦੀ ਹੈ ਖਾਣ ਵਾਲੇ ਤੇਲਾਂ ਦੀ ਇਸੇ ਕਰਕੇ ਸਾਡੇ ਆਇਲ ਸੀਡ ਨਹੀਂ ਖਰੀਦੇ ਹੋਰੇ ਸਾਡੀ ਮੰਗ ਹੈ ਕਿ ਸਰਕਾਰ ਡਬਲਯੂਟੀਓ ਤੋਂ ਬਾਹਰ ਆਵੇ ਕਿਸਾਨਾਂ ਨੂੰ ਉਹਨਾਂ ਦੀ ਐਮਐਸਪੀ ਸੁਮਿੰਦਰ ਨਾਥਨ ਕਮਿਸ਼ਨ ਦੀ ਰਿਪੋਰਟ ਮਸਾਲਾ ਦੇਵੇ ਉਹਨਾਂ ਦੇ ਕਰਜ਼ੇ ਤੇ ਲਕੀਰ ਫੇਰੇ ਕਿਉਂਕਿ ਤੁਸੀਂ ਹਮੇਸ਼ਾ ਘੱਟ ਭਾਅ ਦਿੱਕੇ ਕਿਸਾਨ ਦਾ ਜੋ ਮੁਨਾਫਾ ਸੀ ਉਹ ਨਚੋੜ ਲਿਆ ਤੁਹਾਡੀ ਜਿਉ ਚ ਗਿਆ ਕਿਸਾਨਾਂ ਦੇ ਕੋਲ ਨਹੀਂ ਆਇਆ ਜੇ ਤੁਸੀਂ ਹਰ ਸਾਲ ਸਾਡੇ 3.5 ਲੱਖ ਕਰੋੜ ਰੁਪਇਆ ਕਰਜ਼ਾ ਮਾਫ ਕਰਕੇ ਇੰਨੀ ਟੈਕਸ ਬੈਨੀਫਿਟ ਦੇ ਕੇ ਉਹਨਾਂ ਨੂੰ ਹਰ ਸਾਲ ਰਵਾ ਸਕਦੇ ਹੋ ਤੇ ਤੁਸੀਂ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵੀ ਮਾਫ਼ ਹੋਣਾ ਚਾਹੀਦਾ ਇਹਦੇ ਲਈ ਲੜਾਈ ਹੈ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਇਸ ਤਰ੍ਹਾਂ ਸਾਰੇ ਦੇਸ਼ ਵਿੱਚ ਅੱਜ ਹੰਗਾਰਾ ਭਰਿਆ ਲੋਕਾਂ ਨੇ ਸੜਕਾਂ ਤੇ ਕਿਸਾਨ ਨਿਕਲੇ ਨੇ ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਨਾਲ ਬੇਨਤੀ ਇਹ ਵੀ ਅਗਲਾ ਪ੍ਰੋਗਰਾਮ ਜਿਹੜਾ 14 ਮਾਰਚ ਨੂੰ RAM LILA ਮੈਦਾਨ 'ਚ ਇੱਕ ਵੱਡਾ ਇਕੱਠ ਕਰਕੇ RAM LILA ਮੈਦਾਨ 'ਚ ਇੱਕ ਮਹਾ ਪੰਚਾਇਤ ਕਰਕੇ ਸਰਕਾਰ ਨੂੰ ਹੋਰ ਚੇਤਾਵਨੀ ਦੇਣੀ ਹੈ ਇਹਨੂੰ ਇਹ ਨਹੀਂ ਸਮਝਣਾ ਚਾਹੀਦਾ ਬੋਦੂ ਕੂਟ ਲੱਗ ਜੇਗਾ ਕੂਟ ਲੱਗੇ ਨਾ ਲੱਗੇ ਉਹ ਇੱਕ ਅਲੱਗ ਚੀਜ਼ ਹੈ ਪਰ ਜਿਹੜਾ ਪ੍ਰੋਟੈਸਟ ਦਾ ਸੰਵਿਧਾਨਿਕ ਹੱਕ ਹੈ ਸਾਡਾ ਉਹ ਲਗਾਤਾਰ ਜਾਰੀ ਰਹਿਣਾ ਹੈ ਇਹਦੇ ਬਾਅਦ ਅਗਲਾ ਪ੍ਰੋਗਰਾਮ ਨਵੀਂ ਸਰਕਾਰ ਆਏਗੀ ਉਹਦੇ ਗੱਲ ਤੇ ਵਾਹ ਪਿਆ ਰਹੇਗਾ ਅੱਜ ਡਰ ਸਿਰਫ ਇੱਕੋ ਇੱਕ ਹੈ ਪਰ ਸਰਕਾਰ ਨੂੰ ਉਹਦੀ ਸਰਕਾਰ ਨੂੰ ਉਹ ਕਹਿੰਦੇ ਬਾਕੀ ਦਾ ਸਾਰੇ ਮਟਾ ਦੇ ਆ ਇੱਕ ਐਸਕੇਮ ਹੈ ਜਿਹੜਾ ਮੇਰੇ ਰਸਤੇ 'ਚ ਰੋੜਾ ਹੈ ਇਹ ਐਸਕੇਮ ਨੂੰ ਢਾਉਣਾ ਬਹੁਤ ਜ਼ਰੂਰੀ ਹੈ ਜੇ ਇਹ ਨਾ ਟਾਇਆ ਇਹਨਾਂ ਨੇ ਸਾਨੂੰ ਸਰਕਾਰ 'ਚ ਲਾਉਣਾ ਨਹੀਂ ਨਹੀਂ ਨਮੀ ਸਰਕਾਰ ਬਾਲੀ ਜਵੇ ਉਹਨਾਂ ਨੂੰ ਇਹ ਖਦਸ਼ਾ ਵੀ ਇਹਨਾਂ ਨੇ ਸਾਨੂੰ ਚੱਲਣ ਨਹੀਂ ਦੇਇਆ ਇਸ ਕਰਕੇ ਐਸਕੇਮ ਨੂੰ ਘਾਉਣਾ ਜ਼ਰੂਰ ਹੈ ਔਰ ਐਸਕੇਮ ਦੇ ਉੱਤੇ ਹੀ ਹਮਲੇ ਕਰ ਰਹੀ ਹੈ ਉਹ ਔਰ ਜਿਨ੍ਹਾਂ ਨੇ ਉਹਨਾਂ ਦਾ ਲੱਗਿਆ ਹੋਇਆ ਜੋਰ ਐਸਕੇਮ ਦੇ ਵਿਰੁੱਧ ਇਹਨਾਂ ਨੇ ਤੇ ਐਸਕੇਮ ਉਹਨਾਂ ਦੇ ਚੈਲੰਜ ਕਬੂਲ ਕਰਦਾ ਅਸੀਂ ਜਦੋਂ ਤੱਕ ਸਰਕਾਰ ਇਹ ਨੀਤੀਆਂ ਨਹੀਂ ਬਦਲਦੀ ਉਹਨੂੰ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ ਸ਼ੰਭੂ ਵਾੜਦੇ ਆਂਦੋਨਾਂ ਨੂੰ ਹੋ ਰਹੀ ਹੈ ਕਿ ਐਸਕੇਮ ਉਹ ਦਿੱਲੀ ਪੂਰਬ ਨਾਲ ਦਾ ਸਮਝਣ ਦਵੇ ਕਿ ਉਹਨਾਂ ਨੂੰ ਕਾਣ ਵਾਲੇ ਨਾਲ ਵਿੱਚ ਉਹ ਅਸੀਂ 6 ਮੈਂਬਰ ਦੀ ਕਮੇਟੀ ਬਣਾਈ ਹੈ ਉਹ ਗੱਲਬਾਤ ਕਰ ਰਹੀ ਉਹ ਤੇ ਬਾਅਦ ਜੋ ਹੋਇਆ ਦਾ ਸਵਾਲ ਹੈ ਕਿ ਜਿਹੜੀਆਂ ਜਿੱਥੇ ਬੰਦੀਆਂ ਨੇ ਸ਼ੈਂਪੂ ਕਾਡਰਸ ਅੰਦੋਲਨ ਕਰ ਰਹੀਆਂ ਹਨ ਕਿ ਤੁਹਾਨੂੰ ਕੀ ਲੱਗਦਾ ਕੋਈ ਜਲਦਬਾਜ਼ੀ ਨਹੀਂ ਕੀਤੀ ਗਈ ਉਹਨਾਂ ਵੱਲੋਂ ਤੁਹਾਨੂੰ ਕੀ ਲੱਗਦਾ ਨਹੀਂ ਮੈਂ ਇਹਦੀ ਕਮੈਂਟ ਨਹੀਂ ਕਰਨਾ ਉਹਨਾਂ ਨੇ ਅੰਦੋਲਨ ਕੀਤਾ ਹੋਏ ਨਾ ਉਹਨਾਂ ਦੇ ਹਿੱਤ ਚ ਹੈ ਨਾ ਸਾਡੇ ਹਿੱਤ ਚ ਹੈ ਅੱਜ ਐਸਕੇਐਮ ਭਾਰਤ ਦੇ ਸੱਦੇ ਤੇ ਸਾਰੇ ਦੇਸ਼ ਦੇ ਵਿੱਚ ਜਿਹੜੇ ਟਰੈਕਟਰ ਅਸੀਂ ਹਾਈਵੇ ਤੇ ਨੈਸ਼ਨਲ ਹਾਈਵੇ ਤੇ ਸਟੇਟ ਹਾਈਵੇ ਤੇ ਖੜੇ ਕੀਤੇ ਆ ਉਹਦੇ ਤਹਿਤ ਜੋ ਉਸ ਮੈਨੂੰ ਕੋ ਰਿਪੋਰਟਾਂ ਆਈਆਂ ਨੇ ਪੰਜਾਬ ਦੇਆਂ 100 ਤੋਂ ਉੱਪਰ ਜਗ੍ਹਾ ਤੇ ਜਿਹੜੇ ਟਰੈਕਟਰ ਨੇ ਸਾਡੇ ਸੜਕਾਂ ਤੇ ਖੜੇ ਆ ਹਰ ਕਸਬਿਆਂ ਦੇ ਵਿੱਚ ਲੋਕ ਆਮ ਮਹਾਰੇ ਟਰੈਕਟਰ ਲੈ ਕੇ ਆਏ ਆ ਮੈਂ ਪਿੱਛੋਂ ਦੋ ਜਗ੍ਹਾ ਤੇ ਹੋ ਕੇ ਆਇਆ ਤੁਹਾਡੇ ਵੀ 1.5 200 ਟਰੈਕਟਰ ਖੜਾ ਅੱਗੇ ਖਮਾਣੋ ਖੜੇ ਨੇ ਮਰਿੰਡੇ ਖੜੇ ਨੇ ਮਖਾਲੀ ਚ ਤੇ ਚਾਰ ਜਗ੍ਹਾ ਤੇ ਟਰੈਕਟਰ ਖੜੇ ਆ ਮੈਂ ਉੱਥੇ ਵੀ ਜਾਣਾ ਤੇ ਧੰਨਵਾਦ ਕਰਦੇ ਆ ਸਾਰੇ ਕਿਸਾਨਾਂ ਦਾ ਕਿ ਡਬਲਯੂਟੀਓ ਜੇ ਵੀ ਅਸੀਂ ਪਿਛਲੇ 32 ਸਾਲ ਤੋਂ ਵਿਰੋਧਤਾ ਕਰਦੇ ਆ ਰਹੇ ਆਂ ਭਾਵੇਂ ਪਹਿਲਾਂ ਗੈਟ ਸਮਝੌਤੇ ਦੀ ਵਿਰੋਧਤਾ ਕੀਤੀ ਆ ਉਦੋਂ ਵੀ 32 ਸਾਲ ਪਹਿਲਾਂ ਵੀ ਅਸੀਂ ਫਰਾਂਸ ਦੇ ਵਿੱਚ ਜਾ ਕੇ 250 ਕਿਸਾਨਾਂ ਨੇ ਇੰਡੀਆ ਦੇ ਵਿੱਚੋਂ 50 ਕਿਸਾਨ ਪੰਜਾਬ ਤੋਂ ਗਏ ਸੀ ਅਸੀਂ ਅਸੀਂ ਉੱਥੇ ਵਿਰੋਧਤਾ ਕਰਕੇ ਆਏ ਸੀ ਕਿਉਂਕਿ ਜਿਹੜੇ ਇਹ ਦੇਸ਼ ਵੱਡੇ ਦੇਸ਼ ਨੇ ਇਹ ਕਹਿੰਦੇ ਆ ਵੀ ਛੋਟੇ ਦੇਸ਼ਾਂ ਦੀਆਂ ਸਬਸਿਡੀਆਂ ਬੰਦ ਕਰ ਦਵੋ ਇਹ ਆ ਵੱਡੀਆਂ ਸਬਸਿਡੀਆਂ ਡੀਜ਼ਲ ਤੇ ਵੀ ਸਬਸਿਡੀਆਂ ਦਿੰਦੇ ਆ ਖਾਦਾਂ ਤੇ ਵੀ ਦਿੰਦੇ ਆ ਉਹਦੇ ਨਾਲ ਇਹਨਾਂ ਕੋਲ ਜਿਹੜਾ ਸਮਾਨ ਵਾਧੂ ਪਿਆ ਉਹ ਇਹੋ ਦੇਸ਼ ਸਾਡੇ ਚ ਪੋਲਟਰੀ ਜਿਹੜਾ ਇਹਨਾਂ ਕੋ ਦੁੱਧ ਪਿਆ ਉਹ ਇੱਥੇ ਸੁੱਟ ਦੇਣਗੇ ਸਾਡੀਆਂ ਸਾਰੀਆਂ ਚੀਜ਼ਾਂ ਦੇ ਰੇਟ ਥੱਲੇ ਕਰ ਦੇਣਗੇ ਇੱਕ ਵਾਰੀ ਇਹ ਸਾਰੇ ਰੇਟ ਥੱਲੇ ਆ ਗਏ ਤਾਂ ਸਾਸੀਂ ਜ਼ਮੀਨਾਂ ਵੇਚਣ ਲਈ ਕਾਰਪੋਰੇਟ ਕਰਾਣਿਆਂ ਨੂੰ ਮਜਬੂਰ ਹੋ ਜਾਾਂਗੇ ਜਿਵੇਂ ਕਾਰਪੋਰੇਟ ਕਰਾਣੇ ਲੱਖ ਲੱਖ ਏਕੜ ਦਾ ਫਾਰਮ ਬਣਾ ਰਹੇ ਇਸ ਤਰ੍ਹਾਂ ਵੱਡੇ ਫਾਰਮ ਬਣ ਜਾਣਗੇ ਸੈਲੋ ਬਣ ਜਾਣਗੇ ਤੇ ਸਾਡੀ ਜਿਹੜੀ ਆ ਅਸੀਂ ਉਹੀ ਮੰਗ ਕਰਦੇ ਆਂ ਵੀ ਐਮਐਸਪੀ ਸਾਡੀ ਉਹ ਤਾਂ ਹੈਗੀ ਆ ਜਿਹੜੀ ਦੋ ਫਸਲਾਂ ਦੇ ਬਾਕੀ ਜਿਹੜੀਆਂ ਫਸਲਾਂ ਤੇ ਵੀ ਐਮਐਸਪੀ ਸਾਨੂੰ ਦਿੱਤੀ ਜਾਵੇ ਉਹਦੇ ਲਈ ਅਸੀਂ ਸਾਰੇ ਦੇਸ਼ ਦੇ ਵਿੱਚ ਅੱਜ ਇਹ ਨਜ਼ਾਰੇ ਕਰ ਰਹੇ ਆਂ ਕਿ ਜਿਹੜਾ ਕਿਸਾਨੀ ਨੂੰ WTO ਤੋਂ ਬਾਹਰ ਰੱਖਿਆ ਜਾਵੇ ਸਾਨੂੰ C2+50% ਦੇ ਹਿਸਾਬ ਨਾਲ ਰੇਟ ਦਿੱਤੇ ਜਾਣ ਜਿਵੇਂ 2200 ਕਣਕ ਦਾ ਬਣਦਾ 350000 ਤੋਂ ਉੱਪਰ ਕਣਕ ਦਾ ਬਣਦਾ 3000 ਤੋਂ ਉੱਪਰ ਝੋਨੇ ਦਾ ਬਣ ਜਾ ਜੇ WTO ਦੇ ਵਿੱਚ ਇਹਨਾਂ ਨੇ ਸ਼ਰਤਾਂ ਮੰਨ ਲੈਂਦੇ ਤਾਂ 1200 ਕਣਕ ਤੇ ਝੋਨੇ ਦਾ ਸਾਡਾ ਰੇਟ ਰਹਿ ਜਾਊਗਾ ਜਿੱਦਣਾ ਖੇਤੀ ਬਾਈਬਲ ਨਹੀਂ ਰਹੂਗੀ ਅੱਗੇ ਸਾਡੇ ਤੇ ਕਰਜ਼ੇ ਚੜਿਆ ਸਾਡੇ ਸਾਰੇ ਕਰਜ਼ੇ ਮਾਫ ਕੀਤੇ ਜਾਣ ਸਾਨੂੰ ਪੈਨਸ਼ਨ ਲਈ ਜਾਵੇ ਫਸਲ ਬੀਮਾ ਯੋਜਨਾ ਸਾਨੂੰ ਲਾਗ ਕੀਤਾ ਜਾਵੇ ਲਖਮੀਰਪੁਰ ਖੀਦੀ ਦਾ ਅਨਸਾਫ ਸਾਨੂੰ ਮਿਲ ਜਵੇ ਤੇ ਦੂਸਰਾ ਜਿਹੜੀ ਸਾਡੇ ਤੇ ਧੱਕਾ ਹੋਣ ਹੋਇਆ ਸਾਡਾ ਇੱਕ ਨੌਜਵਾਨ ਸ਼ਹੀਦ ਕੀਤਾ ਗਿਆ ਉਹਨਾਂ ਦੇ ਖਿਲਾਫ ਹਰਿਆਣਾ ਸਰਕਾਰ ਚ 302 ਤੇ 307 ਦੇ ਪਰਚੇ ਦੀ ਅਸੀਂ ਮੰਗ ਕਰਦੇ ਹਾਂ ਤੇ 14 ਮਾਰਚ ਨੂੰ ਅਸੀਂ ਇੱਕ ਦਿੱਲੀ ਵੱਡਾ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ ਜਿੱਦੇ ਸਾਰੇ ਸਟੇਟਾਂ ਤੋਂ ਵੱਡੀ ਗੱਲ ਤੇ ਪਹੁੰਚਣਗੇ ਉੱਥੇ ਅਸੀਂ ਦਿਖਾਵਾਂਗੇ ਵੀ ਲੱਖਾਂ ਕਿਸਾਨ ਕਿਵੇਂ ਪਹੁੰਚਦੇ ਹਨ